ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੋਲੀ ਜੋ ਬੋਲੀ।
ਤੇ ਇਹ ਜਿਹੜਾ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਆ ਤੇ ਕਿ ਜਿਹੜੇ ਸਾਡੇ ਅੰਮ੍ਰਿਤਸਰ ਜੇਲ੍ਹ 'ਚ ਆ ਜਾਂ ਹੋਰ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਜਿਹੜੇ ਬੰਦੀ ਸਿੰਘ ਆ, ਉਹਨਾਂ ਨੂੰ ਗੁਰੂ ਮਹਾਰਾਜ ਰਿਹਾਈ ਬਖਸ਼ਣ। ਤੇ ਇਹ ਜਿਹੜੇ ਇੱਕ ਸਰਕਾਰ ਵੀ ਦਾਅਵਾ ਕਰ ਰਹੀ ਹੈ ਕਿ ਅਸੀਂ ਡਿਬਰੂਗੜ੍ਹ 10-12 ਬੰਦੇ ਫੜੇ ਆ, ਬਾਕੀ ਅਸੀਂ ਕੋਈ ਕੋਈ ਬੰਦਾ ਅੰਦਰ ਨਹੀਂ ਗਾ, ਜਾਂ ਉਦੋਂ ਵੀ ਕਿਹਾ ਸੀ ਕਿ ਬਾਕੀ ਅਸੀਂ ਸਾਰਿਆਂ ਨੂੰ ਛੱਡ ਦਿੱਤਾ ਜਾਊਗਾ। ਹੁਣ 1.5 ਪੌਣੇ 2 ਸਾਲ ਹੋ ਚੱਲੇ ਆ ਕਿ ਜਿਹੜੇ 30-35 ਬੰਦੇ ਇੱਥੇ ਪੰਜਾਬ ਦੀਆਂ ਜੇਲ੍ਹਾਂ 'ਚ ਆ, ਉਹਨਾਂ ਨੂੰ ਕੋਈ ਜ਼ਮਾਨਤ ਵੀ ਨਹੀਂ ਦਿੱਤੀ ਜਾ ਰਹੀ। ਕਿ ਇਹ ਇਹਨਾਂ ਧੱਕਾ ਕਿ ਜਿਹੜੇ ਕੋਈ ਬੰਦੇ ਮਜ਼ਦੂਰੀ ਕਰਦੇ ਸੀ ਜਾਂ ਉੱਥੇ ਕੋਈ ਦਿਹਾੜੀ ਧੱਪਾ ਕਰਨ ਵਾਲੇ ਸੀ, ਉਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੋਇਆ। ਇਸ ਕਰਕੇ ਸਰਕਾਰ ਨੂੰ ਇਹ ਜਿਹੜੇ ਦਾਅਵਾ ਕਰ ਰਹੀ ਆ, ਉਹ ਇੱਕ ਸਰਾਸਰ ਝੂਠਾ ਵਾ ਕਿ ਅਸੀਂ ਕੋਈ ਬੰਦਾ ਅੰਦਰ ਨਹੀਂ ਰੱਖਿਆ, ਕਿਉਂਕਿ ਇੱਥੇ 30 ਕਮ ਸੇ ਕਮ 35-40 ਬੰਦੇ ਆ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ, 30-32 ਦੇ ਕਰੀਬ ਤੇ ਅੰਮ੍ਰਿਤਸਰ ਜੇਲ੍ਹ 'ਚ ਆ ਤੇ ਬਾਕੀ ਕਪੂਰਥਲਾ 'ਚ ਆ, ਹੋਰ ਵੱਖ-ਵੱਖ ਜੇਲ੍ਹਾਂ 'ਚ ਵੀ ਇੱਕ ਇੱਕ ਦੋ ਦੋ ਜਾਣੇ ਆ। ਤੇ ਅਸੀਂ ਇਹ ਹੀ ਇੱਕ ਕਹਿਣਾ ਚਾਹ ਰਹੇ ਹਾਂ ਕਿ ਚਲੋ ਜੇ ਅੰਮ੍ਰਿਤਪਾਲ ਨੂੰ ਤੁਸੀਂ ਕੋਈ ਦੋਸ਼ੀ ਮੰਨਦੇ ਜਾਂ ਕੁਛ ਕਰਦੇ, ਬਾਕੀਆਂ ਨੂੰ ਤੇ ਛੱਡਿਆ ਜਾਣਾ ਚਾਹੀਦਾ, ਬਾਕੀਆਂ ਨੂੰ ਤੇ ਤੁਸੀਂ ਫਰੀ ਕਰੋ।
ਅੰਮ੍ਰਿਤਪਾਲ ਦੇ ਉੱਤੇ ਐਨਐਸਏ ਲਾਈ ਆ, ਬਾਕੀਆਂ ਤੇ ਕਿਹੜੀਆਂ ਧਾਰਾਵਾਂ ਦੇ ਉੱਤੇ?
ਜਿਹੜੇ ਬਾਕੀ ਕਿਹੜੀਆਂ ਧਾਰਾਵਾਂ ਲਾਈਆਂ? ਬਿਲਕੁਲ।
ਬਾਕੀਆਂ ਤੇ ਕਈਆਂ ਤੇ ਉਹ ਅਜਨਾਲਾ ਕੇ ਲਾਇਆ ਵਾ ਜਾਂ ਹੋਰ ਲਾਏ ਆ, ਉਹ ਕਈ ਬੰਦੇ ਉੱਥੇ ਗਏ ਵੀ ਨਹੀਂਗੇ, ਉਹਨਾਂ ਨੂੰ ਪਤਾ ਵੀ ਨਹੀਂ ਅਜਨਾਲਾ ਕਿੱਥੇ ਆ, ਪਰ ਉਹਨਾਂ ਨੂੰ ਵੀ ਉਦੋਂ ਦਾ ਚੁੱਕ ਕੇ ਅੰਦਰ ਸੁੱਟਿਆ ਹੋਇਆ।
ਬਾਬਾ ਜੀ, ਸੀਐਮ ਸਾਹਿਬ ਤੇ ਗਵਰਨਰ ਸਾਹਿਬ ਆ ਰਹੇ ਇੱਥੇ, ਮਿਲੋਗੇ ਅੱਜ ਉਹਨਾਂ ਨੂੰ ਇਸ ਮੁੱਦੇ ਤੇ?
ਹਾਂ, ਨਹੀਂ, ਉਹਨਾਂ ਨੂੰ ਇਹੋ ਜਿਹੇ ਟਾਈਮ ਤਾਂ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਾਂਗੇ। ਉਹਨਾਂ ਨੂੰ ਵੀ ਸਾਰਾ ਕੁਝ ਪਤਾ ਹੀ ਆ, ਉਹ ਜਾਣਬੁੱਝ ਕੇ ਜ਼ੁਲਮ ਕਰ ਰਹੇ ਆ ਤੇ ਫਿਰ ਉਹਨਾਂ ਤੋਂ ਮੇਰੇ ਖਿਆਲ ਕੋਈ ਇਹੋ ਜਿਹੀ ਉਮੀਦ ਕੀਤੀ ਜਾਣੀ ਤੇ ਮੇਰੇ ਖਿਆਲ ਠੀਕ ਨਹੀਂ।
ਆਉਣ ਵਾਲੇ ਸਮੇਂ 'ਚ ਕੋਈ ਸਮਾਂ ਲੈ ਕੇ ਮਿਲਣ ਦੀ ਕੋਈ ਹੈ ਕੋਈ?
ਠੀਕ ਹੈ, ਜੇ ਕੋਈ ਵੇਖਾਂਗੇ, ਜੇ ਕੋਈ ਜ਼ਰੂਰਤ ਸਮਝੀ ਗਈ ਤੇ ਜ਼ਰੂਰ ਮਿਲਾਂਗੇ ਜੀ।
ਜੀ, ਕੱਲ੍ਹ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ ਜੀ, ਕਿਵੇਂ ਵੇਖਦੇ ਹੋ ਤੁਸੀਂ?
ਨਹੀਂ, ਉਹ ਤੇ ਜੀ ਉਹ ਤੇ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਦੇ ਦੋਸ਼ ਹੀ ਇੰਨੇ ਸੀ ਕਿ ਤਨਖਾਹੀਆ ਕਰਾਰ ਦੇਣ ਨਾਲ ਵੀ ਨਹੀਂ ਮੇਰੇ ਖਿਆਲ ਚੱਲੂਗਾ। ਹੁਣ ਉਹਨਾਂ ਦੀ ਸਜ਼ਾ ਵੇਖਦੇ ਹਾਂ ਵੀ ਉਹਨਾਂ ਨੂੰ ਕੀ ਦਿੱਤੀ ਜਾਂਦੀ, ਉਹ ਤੋਂ ਹੀ ਕੌਮ ਫਿਰ ਅੱਗੇ ਸੋਚੂਗੀ ਕੀ ਕਰਨਾ ਚਾਹੀਦਾ।
ਤੁਹਾਡੇ ਮੁਤਾਬਕ ਕਿਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੇ ਕੀਤੇ ਨੇ ਦੋਸ਼?
ਨਹੀਂ, ਸਾਡੇ ਮੁਤਾਬਕ ਨਹੀਂ, ਇਹ ਤੇ ਸਾਡੀਆਂ ਰਵਾਇਤਾਂ ਦੇ ਅਨੁਸਾਰ ਜਾਂ ਜੋ ਜਿੱਦਾਂ ਦੇ ਉਹਨਾਂ ਦੇ ਗੁਨਾਹ ਆ ਉਹਦੇ ਅਨੁਸਾਰ ਹੀ ਸਜ਼ਾ ਹੋਵੇ। ਸਾਡੇ ਕਹਿਣ ਨਾਲ ਤਾਂ ਅਸੀਂ ਤੇ ਜੋ ਕਵਾਂਗੇ ਉਹ ਚੀਜ਼ ਨਹੀਂ ਮੰਨੀ ਜਾਣੀ ਚਾਹੀਦੀ। ਜੋ ਸਾਡੀਆਂ ਪੰਥਕ ਰਵਾਇਤਾਂ ਰਹੀਆਂ ਜਾਂ ਸਾਡੇ ਜੋ ਇਹੋ ਜਿਹੇ ਗੁਨਾਹ ਕਰਨ ਵਾਲਿਆਂ ਨੇ ਜੋ ਜਿਹੀਆਂ ਸਜ਼ਾਵਾਂ ਦਿੱਤੀਆਂ ਗਈਆਂ ਪਹਿਲਾਂ, ਉਹੋ ਜਿਹੀਆਂ ਦਿੱਤੀਆਂ ਜਾਣ ਜੀ।
ਦੋ ਤਰ੍ਹਾਂ ਦੇ ਤਨਖਾਹੀਆ ਹੁੰਦੇ, ਇੱਕ ਤੇ ਜਿਹਨੂੰ ਤਨਖਾਹ ਲੈਂਦਾ ਸਰ ਕਿਸੇ ਵੀ ਅਦਾਰੇ ਤੋਂ, ਉਹਨੂੰ ਤਨਖਾਹੀਆ ਕਿਹਾ ਜਾਂਦਾ, ਜਾਂ ਫਿਰ ਜਿਹੜਾ ਕੋਈ ਸਿੱਖ ਧਰਮ ਦੇ ਵਿੱਚ ਕ੍ਰਾਈਮ ਕਰਦਾ ਉਹਨੂੰ ਤਨਖਾਹੀਆ ਕਿਹਾ ਜਾਂਦਾ। ਤੁਸੀਂ ਇਹਨਾਂ ਨੂੰ ਕਿਹੜਾ ਤਨਖਾਹੀਆ ਸਮਝਦੇ ਹੋ?
ਨਹੀਂ, ਇਹਨਾਂ ਨੂੰ ਤੇ ਮੇਰੇ ਖਿਆਲ ਤਨਖਾਹੀਆ ਨਹੀਂ, ਦੋਸ਼ੀ ਮਤਲਬ ਮੰਨਿਆ ਜਾ ਸਕਦਾ ਕਿ ਇਹਨਾਂ ਨੇ ਕੌਮ ਨਾਲ ਬਹੁਤ ਵੱਡਾ ਧਰੋਹ ਕਮਾਇਆ ਤੇ ਕੌਮ ਨੂੰ ਬਹੁਤ ਇਹਨਾਂ ਨੇ ਕੌਮ ਤੇ ਜ਼ੁਲਮ ਕੀਤੇ ਜਾਂ ਆਪਣੇ ਨਿੱਜ ਵਾਸਤੇ ਕੌਮ ਦੇ ਹਿੱਤ ਕੌਮ ਨੂੰ ਵੇਚ ਦਿੱਤਾ ਗਿਆ ਦਿੱਲੀ ਕੋਲ। ਇਹ
ਜਿਵੇਂ ਕੱਲ੍ਹ ਤਨਖਾਹੀਆ ਕਰਾਰ ਦਿੱਤਾ ਗਿਆ, ਤਨਖਾਹੀਏ ਦੇ ਥਾਂ ਤੇ ਦੋਸ਼ੀ ਕਰਾਰ ਨਹੀਂ ਸੀ ਦੇਣਾ ਚਾਹੀਦਾ ਜਥੇਦਾਰ ਸਾਹਿਬਾਨ ਨੂੰ ਕਿ ਇਹ ਦੋਸ਼ੀ ਕਰਾਰ ਨੇ, ਹੁਣ ਆ ਕੇ ਪੇਸ਼ ਹੋਣ?
ਨਹੀਂ, ਚਲੋ ਜੀ, ਉਹ ਤੇ ਹੁਣ ਜੋ ਰਵਾਇਤ ਆ ਉਹਦੇ ਹਿਸਾਬ ਨਾਲ ਜਥੇਦਾਰ ਸਾਹਿਬ ਨੂੰ ਇਹ ਤੇ ਤੁਸੀਂ ਉਹਨਾਂ ਨੂੰ ਇਹ ਸਵਾਲ ਪੁੱਛਿਆ ਜਾਣਾ ਚਾਹੀਦਾ ਜੀ।
ਪਰ ਜਿਸ ਤਰ੍ਹਾਂ ਕੰਗਨਾ ਰਣੌਤ ਦੇ ਉੱਤੇ ਜਿਹੜੀ ਬਿਆਨਬਾਜ਼ੀ ਹੋ ਰਹੀ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ? ਕੰਗਨਾ ਰਣੌਤ ਜੋ ਇਸ ਵੇਲੇ ਬਿਆਨ ਦੇ ਰਹੀ ਹੈ।
ਕੰਗਨਾ ਰਣੌਤ ਜੀ, ਦੇਖੋ ਜੀ, ਉਹਨੇ ਜਦੋਂ ਤੋਂ ਵੀ ਇਹ ਕਿਸਾਨ ਅੰਦੋਲਨ ਚੱਲਿਆ, ਉਦੋਂ ਸਾਡੀਆਂ ਧੀਆਂ ਭੈਣਾਂ ਨੂੰ ਬਹੁਤ ਬੁਰਾ ਭਲਾ ਕਿਹਾ ਉਹਨੇ, ਜਿਹੜਾ ਕਿ ਸੋਭਦਾ ਨਹੀਂ ਸੀ। ਉਹਨਾਂ ਨੇ ਉਹਨੂੰ 100-100 ਰੁਪਏ ਤੇ ਵਿਕਣ ਵਾਲੀਆਂ ਇਹੋ ਜਿਹੇ, ਤੇ ਜਦੋਂ ਕੋਈ ਉਹਨਾਂ ਦੇ ਖਿਲਾਫ ਕੋਈ ਗੱਲ ਕਰਦਾ ਤਾਂ ਉਹਨੂੰ ਫਿਰ ਬਹੁਤ ਮੀਡੀਆ ਵੀ ਬਹੁਤ ਚੁੱਕਦਾ। ਤੇ ਮੇਰਾ ਖਿਆਲ ਹੈ ਕਿ ਉਹਨੂੰ ਵੀ ਸੋਚਣਾ ਚਾਹੀਦਾ ਕਿ ਮੈਨੂੰ ਆਪਣਾ ਬੋਲਣ ਲੱਗਿਆਂ ਪਹਿਲਾਂ ਆਪਣੇ ਅੰਦਰ ਝਾਤੀ ਮਾਰਨੀ ਚਾਹੀਦੀ ਹੈ।
ਚਲੋ ਮਾਨ ਸਾਹਿਬ ਆਓ, ਤੁਸੀਂ ਆਓ ਹੁਣ ਥੋੜੀ ਜਿਹੀ। ਗ੍ਰਿਫਤਾਰ ਕਰਕੇ ਉਹਨਾਂ ਨੂੰ ਬੰਦੀ ਬਣਾਇਆ ਜਾ ਰਿਹਾ। ਇੱਥੋਂ ਤੱਕ ਕਿ ਭਾਈ ਅੰਮ੍ਰਿਤਪਾਲ ਸਿੰਘ MP ਵੀ ਜਿੱਤ ਜਾਂਦੇ ਨੇ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਕੀ ਕਹਿਣਾ ਚਾਹੁੰਦੇ ਨੇ?
ਇਹ ਸਰਕਾਰ ਦਾ ਬਹੁਤ ਵੱਡਾ ਧੱਕਾ ਹੈ ਜਿਹੜੇ ਸਾਡੇ ਸਿੰਘਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ।
ਭਾਜੀ ਆ ਲਾ ਲਓ ਮਾੜਾ ਥੱਲੇ ਰਜੀਵ ਜੀ।
ਪ੍ਰੀਵੈਂਟਿਵ ਕਸਟਡੀ, ਕੋਈ ਕ੍ਰਾਈਮ ਕਿਹੜਾ ਹੈਗਾ ਜਿਹੜਾ ਪ੍ਰੀਵੈਂਟਿਵ ਕਸਟਡੀ ਦੇ ਵਿੱਚ ਉਹਨਾਂ ਨੂੰ ਰੱਖਿਆ ਹੋਇਆ? ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ। ਉਹਨਾਂ ਨੂੰ ਡਿਬਰੂਗੜ੍ਹ ਬੰਦ ਕੀਤਾ ਹੋਇਆ। ਔਰ ਸਰ ਹਰਮੇਲ ਸਿੰਘ ਜੋਧਾ, ਜਿਨ੍ਹਾਂ ਦੇ ਮਾਤਾ ਉਰੇ ਖੜੇ ਆ, ਸਾਡੇ ਪਾਰਟੀ ਦੇ ਸਾਰੇ ਵਰਕਰ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਉਸ ਸਮੇਂ ਦੇ ਵਿੱਚ ਗ੍ਰਿਫਤਾਰ ਹੋਏ ਹੋਏ ਆ। ਅੱਜ ਅੰਮ੍ਰਿਤਸਰ ਦੀਆਂ ਜੇਲ੍ਹਾਂ 'ਚ, ਕਪੂਰਥਲਾ ਦੀਆਂ ਜੇਲ੍ਹਾਂ ਦੇ ਵਿੱਚ ਗ੍ਰਿਫਤਾਰ ਕੀਤੇ ਹੋਏ ਆ। ਜਿਹੜਾ ਭਗਵੰਤ ਮਾਨ ਜੀ ਕਹਿ ਰਹੇ ਆ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਕੀਤਾ, ਇਹੀ ਬੰਦੀ ਸਿੰਘ ਹੈ, ਇਹ ਝੂਠੀ ਗੱਲ ਹੈ। ਔਰ ਇਹਨਾਂ ਦੀ ਰਿਹਾਈ ਵਾਸਤੇ ਅਸੀਂ ਅੱਜ ਸਰ ਹਰਮੇਲ ਸਿੰਘ ਜੋਧਾ ਮੇਰੇ ਨਾਲ, ਉਹਨਾਂ ਦੇ ਮਾਤਾ ਜੀ ਖੜੇ ਆ, ਉਹ ਵੀ ਬੇਨਤੀ ਕਰ ਰਹੇ ਆ ਕਿ ਅਸੀਂ ਸਾਡੇ ਬੱਚੇ ਛੱਡੇ ਜਾਣ। ਇਹ ਸ਼ਰੇਆਮ ਧੱਕਾ ਹੈਗਾ।
ਹਰਮੇਲ ਸਿੰਘ ਜੋਧੇ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਲੰਮੇ ਸਮੇਂ ਤੋਂ ਜੁੜੇ ਸੀ। ਲੱਗਦਾ ਨਹੀਂ ਤੁਹਾਨੂੰ ਆਵਾਜ਼ ਪਹਿਲਾਂ ਚੁੱਕਣੀ ਚਾਹੀਦੀ ਹਰਮੇਲ ਸਿੰਘ ਜੋਧੇ ਨੂੰ ਲੈ ਕੇ?
ਅਸੀਂ ਵਾਰ-ਵਾਰ ਉਹਨਾਂ ਦਾ ਆਵਾਜ਼ ਚੱਕ ਰਹੇ ਹਾਂ ਤੇ ਇਹ ਆਵਾਜ਼ ਸਰਕਾਰ ਬੋਲੀ ਹੋ ਕੇ ਸੁਣ ਨਹੀਂ ਰਹੀ ਹੈਗੀ। ਹਰੇਕ ਥਾਂ ਤੇ ਅਸੀਂ ਉਹਨਾਂ ਦਾ ਮੁੱਦਾ ਚੱਕਿਆ ਤੇ ਅੱਜ ਵੀ ਉਹਨਾਂ ਦੇ ਕਰਕੇ ਅਸੀਂ ਉਰੇ ਨਾਲ ਖੜੇ ਹਾਂ।
ਕੀ ਲੱਗਦਾ ਕਿ ਕਿਸ ਤਰ੍ਹਾਂ ਦੀ ਮੁਹਿੰਮ ਚਲਾਉਣੀ ਪਏਗੀ ਬੰਦੀ ਸਿੰਘ ਰਿਹਾ ਕਰਨ ਦੇ ਲਈ, ਜਿਹਦੇ ਨਾਲ ਅਕਾਲ ਤਖਤ ਸਾਹਿਬ, ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ
ਵੈਸੇ ਤਾਂ ਚੱਲ ਵੀ ਰਹੀ ਹੈ। ਜਿਹੜਾ ਬੰਦੀ ਸਿੰਘਾਂ ਦੀ ਗੱਲ ਮੋਹਾਲੀ 'ਚ ਜਿਹੜਾ ਮੋਰਚਾ ਲੱਗਿਆ ਹੋਇਆ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸ਼ਮੂਲੀਅਤ ਕੀਤੀ ਵੀ ਹੈ, ਕਰਦੀ ਵੀ ਰਹੂਗੀ। ਜਿੱਥੇ ਤੱਕ ਉਰੇ ਮੋਰਚਾ ਲੱਗਿਆ ਸੀ ਭਾਈ ਅੰਮ੍ਰਿਤਪਾਲ ਸਿੰਘ ਦਾ, ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਗ੍ਰਿਫਤਾਰੀ ਸ਼੍ਰੋਮਣੀ ਅਕਾਲੀ ਦਲ ਸਰ ਹਰਪਾਲ ਸਿੰਘ ਪਰਿਵਾਰ ਸਮੇਤ ਗ੍ਰਿਫਤਾਰੀਆਂ ਹੋਈਆਂ ਹੈਗੀਆਂ। ਇਹ ਗੱਲ ਅਸੀਂ ਲਗਾਤਾਰ ਤੋਰ ਰਹੇ ਹਾਂ। ਉਸ ਮੋਰਚੇ 'ਚ ਵੀ ਜਿਹੜਾ ਉਰੇ ਭੁੱਖ ਹੜਤਾਲ ਦਾ ਲੱਗਿਆ ਸੀ, ਉਸ 'ਚ ਵੀ ਅਸੀਂ ਭਾਈ ਹਰਮੇਲ ਸਿੰਘ ਦੀ ਗੱਲ ਕਰਦੇ ਰਹੇ ਹਾਂ, ਉਹਨਾਂ ਦੇ ਨਾਲ ਸਾਥੀਆਂ ਦੀ ਗੱਲ ਕਰਦੇ ਰਹੇ ਹਾਂ।
ਭਾਈ
ਕੰਗਨਾ ਰਣੌਤ ਦੇ ਪੂਰੇ ਘਟਨਾਕ੍ਰਮ ਨੂੰ ਤੁਸੀਂ ਕਿੱਦਾਂ ਦੇਖਦੇ ਹੋ? ਉਹਦੇ ਵੱਲੋਂ ਇਹ ਕਿਹਾ ਗਿਆ ਕਿ ਧਮਕੀਆਂ ਮਿਲ ਰਹੀਆਂ ਨੇ ਜਾਨੋਂ ਮਾਰਨ ਦੀਆਂ।
ਮੇਰਾ ਨਹੀਂ ਖਿਆਲ ਕੋਈ ਉਹਨੂੰ ਧਮਕਾਊਗਾ ਜਾਂ ਮਾਰਨ ਦੀ ਕੋਈ ਧਮਕੀ ਦਊਗਾ। ਉਹਦੀਆਂ ਆਪ ਦੀਆਂ ਕਾਰਨਾਮੇ ਉਹਨਾਂ ਨੂੰ ਜੋ ਸਤਾਉਂਦੇ ਆ, ਉਹ ਉਹਨਾਂ ਦਾ ਆਪ ਦਾ ਹੀ ਹੈਗਾ। ਪਰ ਅੱਜ ਅਸੀਂ ਉਰੇ ਸ਼ਹੀਦ ਭਾਈ ਦਿਲਾਵਰ ਸਿੰਘ ਦੇ ਦਿਹਾੜੇ ਦੇ ਉੱਤੇ ਆਏ ਹਾਂ, ਜਿਸ ਨੇ ਸਾਡੀ ਅੱਜ ਅਰਦਾਸ 'ਚ ਵੀ ਸ਼ਾਮਲ ਹੋਈ ਹੈ ਪਾਰਟੀ, ਜਿਸ ਨੇ ਇੱਕ ਜਾਬਰ ਬੇਅੰਤ ਸਿੰਘ, ਜਿਸ ਨੇ ਦਵਾਲ ਦੇ ਕਹੇ ਤੇ KPS Gill ਦੇ, ਸੁਮੇਧ ਸੈਣੀ ਦੇ, ਅਜੀਤ ਸਿੰਘ ਸੰਧੂ ਵਰਗੇ, ਉਹਨਾਂ ਨੇ ਖੁੱਲ੍ਹਾ ਸ਼ਿਕਾਰ ਸਿੱਖਾਂ ਦਾ ਖੇਡਿਆ, ਜਿਹੜੇ ਥਾਣਿਆਂ ਦੇ ਵਿੱਚ ਖਿੱਚ ਖਿੱਚ ਕੇ ਸਾਡੇ ਪੁੱਤਾਂ ਨੂੰ ਮਾਰਿਆ। ਔਰ ਇਹ ਤੁਸੀਂ ਦੇਖ ਸਕਦੇ ਹੋ 25,000 ਕੇਸ ਸਰ ਜਸਵੰਤ ਸਿੰਘ ਖਾਲੜਾ ਨੇ ਦੱਸੇ ਹੋਏ ਆ, ਜਿਹੜੇ ਤਰਲੋਕਪੁਰੀ ਦਿੱਲੀ ਦੇ ਵਿੱਚ ਬਲਾਤਕਾਰ ਬੀਬੀਆਂ ਦੇ ਹੋਏ ਆ, ਉਹਦੇ ਬਾਰੇ ਅੱਜ ਤੱਕ ਦੇਸ਼ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਬਲਾਤਕਾਰ ਜਿਹੜਾ ਪੁਲਿਸ ਨੇ ਉਰੇ ਕੀਤਾ ਹੈ, KPS Gill ਨੇ ਜੋ ਰਵੱਈਆ ਰੂਪਿੰਦਰ ਬਜਾਜ ਨਾਲ ਕੀਤਾ ਹੈ, ਅੱਜ KPS Gill ਦੀ ਫੋਟੋ ਪੰਜਾਬ ਪੁਲਿਸ ਦੇ ਹੈੱਡਕੁਆਟਰ 'ਚ ਹੁੰਦੀ ਹੈ। ਉਹਨੂੰ ਬਹੁਤ ਵੱਡੇ ਅਹੁਦੇ ਦੇ ਉੱਤੇ ਹਰੇਕ ਸਰਕਾਰ, ਚਾਹੇ ਬਾਦਲ ਨੇ ਜਦ ਸੁਮੇਧ ਸੈਣੀ DGP ਬਣਾਇਆ ਸੀਗਾ, ਉਸ ਸਮੇਂ KPS Gill ਨੂੰ ਆਪਣੇ ਜਿਹੜੇ ਹੈੱਡਕੁਆਟਰ ਹੈ ਉਹਦੇ ਵਿੱਚ ਬੁਲਾਇਆ ਸੀ, ਪਰ ਇਹਨੇ ਜੋ ਬੀਬੀਆਂ ਨਾਲ ਕੀਤੀ ਹੈ ਉਹਦੇ ਕਰਕੇ ਇਹਦਾ ਤਾਂ ਨਾਂ ਹੀ ਨਹੀਂ ਸੀ ਲੈਣਾ ਚਾਹੀਦਾ। ਸੋ ਅਸੀਂ ਸਮਝਦੇ ਹਾਂ ਕਿ ਤਰਲੋਕਪੁਰੀ ਹੁਣ 40 ਸਾਲ ਹੋ ਗਏ, ਉੱਥੇ ਸਿੱਖਾਂ ਨੂੰ, ਬੀਬੀਆਂ ਨੂੰ ਫੜ ਕੇ ਇੱਕ ਮਸਜਿਦ ਦੇ ਅੰਦਰ ਵਾੜ ਕੇ ਵਾਰ-ਵਾਰ ਉਹਨਾਂ ਦਾ ਰੇਪ ਕੀਤਾ ਗਿਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਜਿਹੜੇ ਉਰੇ ਥਾਣਿਆਂ ਦੇ ਵਿੱਚ ਸਾਡੇ ਬੀਬੀਆਂ ਦਾ ਬਲਾਤਕਾਰ ਹੋਇਆ, ਉਹਦੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ ਹੈਗਾ। ਇਹ ਬਹੁਤ ਗੰਭੀਰ ਮਸਲਾ ਹੈਗਾ ਤੇ ਇਹਦੇ ਉੱਤੇ ਵੀ ਵਿਚਾਰ ਹੋਣੇ ਚਾਹੀਦੇ।
ਕੱਲ੍ਹ ਜੋ ਜਥੇਦਾਰਾਂ ਵੱਲੋਂ ਸੁਖਬੀਰ ਸਿੰਘ ਬਾਦਲ ਤੇ ਫੈਸਲਾ ਲਿਆ ਗਿਆ, ਉਹਨੂੰ ਕਿਵੇਂ ਵੇਖਦੇ ਹੋ?
ਸੁਖਬੀਰ ਸਿੰਘ ਬਾਦਲ ਦੇ ਜਿਹੜੇ ਕਾਰਨਾਮੇ ਹੈ, ਤੁਸੀਂ ਤਨਖਾਹੀਏ ਦੇ ਬਾਰੇ ਪੁੱਛਿਆ ਸੀ, ਇਹਦਾ ਆਪ ਦਾ ਨਿੱਜੀ CA Satinderpal Singh Kohli, ਉਹਨੂੰ 1.5 ਕਰੋੜ ਰੁਪਈਆ ਸਾਲ ਦਾ ਆਡੀਟਰ ਵਾਸਤੇ ਦਿੱਤਾ ਜਾਂਦਾ ਸੀਗਾ, ਪਰ ਜਦ 328 ਸਰੂਪਾਂ ਦਾ ਕੇਸ ਉੱਠਿਆ, ਇਹਨੇ ਆਪ ਬਿਆਨ ਅਕਾਲ ਤਖਤ ਸਾਹਿਬ ਦੀ ਰਿਪੋਰਟ 'ਚ ਦਿੱਤਾ ਹੈ ਕਿ ਮੈਂ ਇੱਕ ਵਾਰੀ ਵੀ ਆਡਿਟ ਨਹੀਂ ਕੀਤਾ। ਫੇਰ ਜਿਹੜਾ 10 ਕਰੋੜ 7 ਸਾਲਾਂ 'ਚ ਇਹਨੂੰ ਗਿਆ, ਉਹ ਕਿਹਦੇ ਲਈ ਗਿਆ? ਇਹਦੇ ਵਾਸਤੇ ਐਗਜ਼ੈਕਟਿਵ ਕਮੇਟੀ ਨੇ ਇਹਦੀ ਤਨਖਾਹ ਵਾਪਸ ਲੈਣ ਵਾਸਤੇ ਮਤਾ ਵੀ ਪਾਇਆ ਹੋਇਆ, ਉਹ ਲਾਗੂ ਕਿਉਂ ਨਹੀਂ ਕੀਤਾ? ਸੁਖਬੀਰ ਸਿੰਘ ਬਾਦਲ ਨੇ ਤਨਖਾਹ SGPC ਤੋਂ ਲਿੱਤੀ ਹੈ, ਕਿਸ ਰੂਪ 'ਚ? ਆਪਣੇ ਬੰਦੇ ਉਰੇ ਮੁਲਾਜ਼ਮ ਭਰਤੀ ਕਰਕੇ ਗੁਰੂ ਘਰ ਦੇ ਪੈਸੇ ਨਾਲ ਉਹਨਾਂ ਦੀਆਂ ਤਨਖਾਹਾਂ ਭਰਾਈਆਂ। ਕੰਮ ਉਹ CA orbit company PTC ਦਾ ਕਰਦਾ ਹੈ। PTC ਦੇ ਪ੍ਰਸਾਰ ਰਾਹੀਂ ਉਹਨੇ ਗੁਰਬਾਣੀ ਤੇ ਜਿਹੜੇ ਆਪਣੇ ਕੀਰਤਨ ਦਰਬਾਰ ਹੈ, ਉਹਦੇ ਰਾਹੀਂ ਆਪਣੇ ਮੀਡੀਆ ਚੈਨਲ ਦਾ ਜਿਹੜਾ ਪੈਸਾ ਬਹੁਤ ਦੱਬ ਕੇ ਕਮਾਇਆ, ਇਸ ਰਾਹੀਂ ਵੀ ਉਹ ਤਨਖਾਹੀਆ ਹੈਗਾ। ਇਸ ਪਰਿਵਾਰ ਨੇ ਜੋ ਲੁੱਟ ਗੁਰੂ ਘਰ ਦੀ ਕੀਤੀ ਹੈ, ਉਹਦਾ ਵੀ ਵੇਰਵਾ ਅਕਾਲ ਤਖਤ ਸਾਹਿਬ ਨੂੰ ਲੈ ਕੇ ਫਿਰ ਇਹਨਾਂ ਦੇ ਉੱਤੇ ਸਜ਼ਾ ਲਾਗੂ ਕਰਨੀ ਚਾਹੀਦੀ ਹੈ। ਇਹ ਬਹੁਤ ਸਮੇਂ ਦੀ ਸਾਡੀ ਮੰਗ ਹੈ। ਅਸੀਂ ਕਹਿੰਦੇ ਹਾਂ ਕਿ 328 ਸਰੂਪਾਂ ਦੇ ਜਿੰਨੀ ਦੇਰ ਵੇਰਵਾ ਨਹੀਂ ਦਿੰਦੇ ਕਿ ਕਿੱਥੇ ਉਹ ਸਥਾਪਿਤ ਹੈਗੇ ਆ, ਕਿਸ ਹਾਲਾਤ 'ਚ ਹੈਗੇ ਆ, ਕਿਤੇ ਉਹਨਾਂ ਦਾ ਹਾਲ ਜੋ ਬਰਗਾੜੀ 'ਚ ਅਸੀਂ ਦੇਖਿਆ, ਗੁਰੂ ਸਾਹਿਬ ਦੇ ਅੰਗ ਪਾੜ ਕੇ ਸਾੜ ਕੇ ਗੰਦੀਆਂ ਨਾਲੀਆਂ 'ਚ ਸੁੱਟੇ ਹੋਏ, ਉਹ ਨਾ ਹੁੰਦਾ ਹੋਏ। ਇਹ ਦੱਸਣ ਕਿੱਥੇ ਹੈ, ਤੇ ਜੇ ਨਹੀਂ ਇਹਨਾਂ ਨੂੰ ਪਤਾ ਫਿਰ ਕ੍ਰਿਮੀਨਲ ਕੇਸ ਪਾਉਣ। ਜਿਹੜੇ ਅੱਜ ਕਹਿੰਦੇ ਆ ਛੋਟੇ ਮੁਲਾਜ਼ਮਾਂ ਨੇ ਇਹਨਾਂ ਨੇ ਇਹ ਚੋਰੀਆਂ ਕੀਤੀਆਂ, ਫਿਰ ਮੈਨੂੰ ਦੱਸੋ ਉਹ ਰਜਿਸਟਰਾਂ ਦੀ ਚੈਕਿੰਗ ਜਿਹੜੀ ਹੁੰਦੀ ਹੈ ਉਹ ਇਹਨਾਂ ਦੇ ਸਕੱਤਰਾਂ ਨੇ ਵੀ ਕਰਨੀ ਹੁੰਦੀ ਹੈ, ਉੱਚ ਅਧਿਕਾਰਾਂ ਨੇ ਵੀ ਕਰਨੀ ਹੁੰਦੀ ਹੈ, ਉਸ ਤੋਂ ਇਲਾਵਾ ਫਿਰ ਆਡੀਟਰ ਨੇ ਕਰਨੀ ਹੁੰਦੀ ਹੈ। ਇੰਨੇ ਸਾਲ ਇਹ ਲਾਪਤਾ ਕਿਵੇਂ ਹੋਏ? ਇਹ ਬਹੁਤ ਵੱਡੇ ਸਵਾਲ ਸਾਡੇ ਸਾਹਮਣੇ ਹੈ।
ਧੰਨਵਾਦ।